ਪਿੰਡ 'ਚ?
53 ਕੈਮਰੇ।
ਪਿੰਡ ਛਾਜਲੀ ਵਿੱਚ ਦੋਸਤੋ, ਜਿਹੜੀ ਆਪਾਂ ਤੀਜੀ ਅੱਖ ਕਹਿ ਸਕਦੇ ਹਾਂ ਕੈਮਰੇ, ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਲਗਭਗ 20 ਲੱਖ ਰੁਪਏ ਦੀ ਗ੍ਰਾਂਟ ਦੇ ਕੇ ਛਾਜਲੀ ਦੇ ਵਿੱਚ 15 ਤੋਂ 20 ਕੈਮਰੇ ਜਿਹੜੇ ਸੀਸੀਟੀਵੀ ਕੈਮਰੇ ਲਵਾਏ ਤੇ ਜਿਹੜੇ ਕਿ ਇੱਕ ਮਹੀਨੇ ਤੋਂ ਬੰਦ ਪਏ ਨੇ। ਸਾਡੇ ਨਾਲ ਅੱਜ ਸਾਬਕਾ ਸਰਪੰਚ ਤੇ ਸਾਬਕਾ ਬਲਾਕ ਸੰਮਤੀ ਮੈਂਬਰ ਇੰਦਰਜੀਤ ਸਿੰਘ ਧਾਲੀਵਾਲ ਨੇ, ਉਹ ਦੱਸਣਗੇ ਵੀ ਇਹ ਕਿੰਨੇ ਟਾਈਮ ਤੋਂ ਕੈਮਰੇ ਬੰਦ ਪਏ ਨੇ ਤੇ ਕੀ। ਬਾਬਾ ਜੀ, ਕਿੰਨੇ ਟਾਈਮ ਤੋਂ ਕੈਮਰੇ ਬੰਦ ਪਏ ਨੇ?
ਇਹ ਕੈਮਰਿਆਂ ਦੀ ਕੁਲਦੀਪ ਜੀ, ਅਸਲ 'ਚ ਗ੍ਰਾਂਟ ਦਿੱਤੀ ਤੀ ਮਾਨਯੋਗ ਹਰਪਾਲ ਸਿੰਘ ਚੀਮਾ ਜੀ ਵਿੱਤ ਮੰਤਰੀ ਨੇ 15 ਲੱਖ ਰੁਪਏ ਦੀ। ਇਹਦਾ ਐਗਰੀਮੈਂਟ ਤੇ ਜਿਹੜਾ ਦੋ ਪਿੰਡਾਂ 'ਚ ਲਾਏ ਤੇ ਇੱਕ ਛਾਹੜ, ਇੱਕ ਛਾਜਲੀ।
ਫਿਰ ਵੀ ਹਲਕੇ ਦੇ ਵੱਡੇ ਪਿੰਡ ਨੇ ਜਿਹੜੇ ਉਹਨਾਂ 'ਚ ਲਾਏ ਤੇ।
ਵੱਡੇ ਪਿੰਡ ਨੇ।
ਹਾਂਜੀ।
ਸੰਗਰੂਰ ਦੀ ਕੋਈ ਕੰਪਨੀ ਤੇ ਉਹਨਾਂ ਨੇ ਇਹ ਲਾਏ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਵਿੱਚ ਦੀ ਚਲੋ ਕਿਤੇ ਬ੍ਰੇਕਡਾਊਨ ਛੋਟੀ ਮੋਟੀ ਆਉਂਦੀ ਰਹੀ। ਫਿਰ ਚਾਰ ਕੈਮਰੇ ਚੋਰਾਂ ਨੇ ਚੋਰੀ ਕਰ ਲਏ।
ਹਾਂਜੀ।
ਜਿਹੜੇ ਸੰਗਤੀ ਵਾਲਾ ਰੋਡ ਤੋਂ। ਉਹ ਚਲੋ ਬਰਾਮਦ ਹੋ ਗਏ, ਪਰਚਾ ਦਰਜ ਕਰਾਉਣਾ ਜਿਹੜਾ ਆਪਣਾ ਕੰਮ ਤੇ ਆਪਾਂ ਕੀਤਾ। ਹਾਲਾਂਕਿ ਪਿੰਡ ਦੇ ਬੰਦੇ ਉਹਨਾਂ ਦੀ 2-4 ਦਿਨਾਂ ਬਾਅਦ ਜ਼ਮਾਨਤ ਕਰਾ ਲਏ, ਉਹ ਇੱਕ ਵੱਖਰਾ ਮੈਟਰ ਹੈ। ਉਸ ਤੋਂ ਬਾਅਦ ਹੁਣ ਪੰਚਾਇਤਾਂ ਬਦਲੀਆਂ ਨੂੰ 3 ਕੁ ਮਹੀਨੇ ਹੋ ਗਏ ਕਰੀਬ। ਆਪਾਂ ਮਹਿਕਮੇ ਨੂੰ ਨਾਲ ਦੀ ਨਾਲ ਸੂਚਨਾ ਦਿੱਤੀ ਵੀ ਇਹਨਾਂ ਦਾ ਜਿਹੜਾ ਸਿਸਟਮ ਹੈ ਚਾਲੂ ਰੱਖਣ ਵਾਸਤੇ, ਤਾਂ ਕਿ ਪਿੰਡ ਸੇਫ ਰਹੇ, ਵੀ ਇਹਨੂੰ ਸਾਂਭੋ। ਪਰ 53 ਕੈਮਰੇ ਲੱਗੇ ਸੀ ਪਹਿਲਾਂ, ਜਿਹ 'ਚੋਂ 4 ਚੋਰੀ ਹੋ ਗਏ, 49 ਕੈਮਰੇ ਅੱਜ ਵੀ ਮੌਜੂਦ ਨੇ ਜੀ।
ਕਿੰਨੇ ਕੈਮਰੇ ਕਿੰਨੇ ਲੱਗੇ ਉਹਦੇ ਪਿੰਡ 'ਚ? ਠੀਕ ਹੈ, ਮੌਜੂਦ ਨੇ। ਹਾਂਜੀ। ਫਿਰ ਉਹ ਕਿੰਨੇ ਟਾਈਮ ਤੋਂ ਹੁਣ ਚੱਲ ਰਹੇ?
ਤਕਰੀਬਨ ਮਹੀਨੇ ਤੋਂ ਉੱਪਰ ਹੋ ਗਿਆ। ਮਹਿਕਮੇ ਨੂੰ ਬਹੁਤ ਵਾਰੀ ਲਿਖਤੀ ਵੀ ਦਿੱਤਾ ਵੀ ਯਾਰ ਇਹਨੂੰ ਚਾਲੂ ਰੱਖਿਆ ਜਾਵੇ, ਪਰ ਕੋਈ ਇਸ ਵੱਲ ਧਿਆਨ ਨਹੀਂ ਹੈਗਾ।
ਠੀਕ ਹੈ।
ਬਾਬਾ ਜੀ, ਜ਼ਿੰਮੇਵਾਰੀ ਦੀ ਗੱਲ ਕਰੀਏ, ਜ਼ਿੰਮੇਵਾਰੀ ਕਿਸ ਦੀ ਹੈ?
ਨਹੀਂ, ਕਿਸ ਦੀ ਜ਼ਿੰਮੇਵਾਰੀ?
ਜ਼ਿੰਮੇਵਾਰੀ ਤਾਂ ਜੀ ਦੇਖੋ ਗ੍ਰਾਮ ਪੰਚਾਇਤ ਦੀ ਹੈ। ਜੇ ਅਸੀਂ ਇਸ ਗੱਲ ਤੋਂ ਮੁੱਕਰੀਏ, ਅਸੀਂ ਮੁਨਕਰ ਨਹੀਂ ਹੋ ਸਕਦੇ। ਜਿੰਨਾ ਚਿਰ ਚੱਲੇ ਅਸੀਂ
ਤੁਸੀਂ ਗ੍ਰਾਮ ਪੰਚਾਇਤ ਜਿਹੜੇ ਨਵੇਂ ਸਰਪੰਚ ਬਣੇ ਨੇ ਉਹਨਾਂ ਦੇ ਧਿਆਨ 'ਚ ਲਿਆਂਦੀ ਹੈ?
ਬਿਲਕੁਲ ਮਹਿਕਮੇ ਦੇ ਰਾਹੀਂ ਉਹਨਾਂ ਦੇ ਧਿਆਨ 'ਚ ਵੀ ਲਿਆਂਦਾ, ਪਰ ਹੁਣ ਸੈਕਟਰੀ ਸਾਹਿਬ ਥੋੜੇ ਦਿਨ ਪਹਿਲਾਂ ਪਰਸੋਂ ਚੌਥੇ ਵੀ ਗੱਲ ਹੋਈ ਹੈ, ਉਹ ਕਹਿੰਦੇ ਨੇ ਵੀ ਅਸੀਂ ਛੇਤੀ ਇਹਨਾਂ ਨੂੰ ਚਾਲੂ ਕਰਵਾ ਰਹੇ ਜੀ।
ਠੀਕ ਹੈ। ਹੂੰ ਹੂੰ ਠੀਕ ਹੈ।
ਤੁਹਾਨੂੰ ਕੀ ਲੱਗਦਾ ਵੀ ਇਹਦਾ ਨੁਕਸਾਨ ਕੀ ਕੀ ਹੋ ਸਕਦੇ ਨੇ?
ਬਹੁਤ ਵੱਡੇ ਨੁਕਸਾਨ ਨੇ ਬਾਈ ਜੀ, ਜਿਵੇਂ ਹੁਣ ਅੱਜ ਕੱਲ੍ਹ ਨਸ਼ਾ ਹੈ, ਮਰਡਰ ਨੇ, ਪਰਸੋਂ ਚੌਥੇ ਆਪਣੇ ਪਿੰਡ 'ਚ ਗੋਲੀ ਦਾ ਕਾਂਡ ਹੋਇਆ। ਜੇ ਕੈਮਰੇ ਚੱਲਦੇ ਹੋਣ ਕੁਛ ਤਾਂ ਮਾੜੇ ਚੋਰਾਂ ਨੂੰ ਡਰ ਹੈ।
ਦੋਸਤੋ, ਤੁਹਾਨੂੰ ਦੱਸਣਾ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੇ ਜਿਹੜੇ ਸਾਡੇ ਪਿੰਡ ਦੇ ਵਿੱਚ ਐਂਟਰ ਕਰਨੀਆਂ ਨੇ ਸੜਕਾਂ ਜਾਂ ਕੋਈ ਮੇਨ ਰਸਤੇ ਨੇ, ਉਹਨਾਂ ਸਾਰਿਆਂ ਦੇ ਉੱਤੇ ਜਿਹੜੇ ਕਿ ਬਹੁਤ ਵਧੀਆ ਕੁਆਲਿਟੀ ਦੇ ਜਿਹੜੇ ਕੈਮਰੇ ਸੀ ਉਹ 53 ਕੈਮਰੇ ਲਵਾਏ ਗਏ ਸੀ।
ਸਾਰੇ ਐਂਟਰੀ ਪੁਆਇੰਟ ਆਉਂਦੇ ਨੇ।
ਸਰਪੰਚ ਸਾਹਿਬ ਨੇ ਹੁਣ ਦੱਸਿਆ, ਸਾਬਕਾ ਸਰਪੰਚ ਸਾਹਿਬ ਨੇ, ਤੇ ਜਿਹੜੀ ਇਹ ਹੁਣ ਲਗਭਗ ਇੱਕ ਮਹੀਨੇ ਤੋਂ ਬੰਦ ਪਏ ਨੇ। ਅਸੀਂ ਸਰਕਾਰ ਦੇ ਨੂੰ ਵੀ ਕਹਿੰਦੇ ਹਾਂ ਤੇ ਸੰਬੰਧਿਤ ਵਿਭਾਗ ਨੂੰ ਵੀ ਕਿ ਆਪਣੇ ਚੈਨਲ ਰਾਹੀਂ ਕਹਿੰਦੇ ਹਾਂ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੇ ਉਹ ਠੀਕ ਕਰਵਾਏ ਜਾਣ, ਤਾਂ ਜੋ ਪਿੰਡ ਦੇ ਲੋਕਾਂ ਦੀ ਜਿਹੜੀ ਜਾਨ ਮਾਲ ਦੀ ਰੱਖਿਆ ਸੁਰੱਖਿਆ ਹੈ ਜਾਂ ਕੈਮਰੇ ਦੀ ਆਪਾਂ ਤੀਜੀ ਅੱਖ ਕਹਿ ਸਕਦੇ ਹਾਂ, ਉਹ ਗਲਤ ਅਨਸਰਾਂ 'ਤੇ ਜਿਹੜੀ ਨਜ਼ਰ ਰੱਖੀ ਜਾਂਦੀ ਹੈ ਉਹ 'ਤੇ ਨਜ਼ਰ ਰੱਖੀ ਜਾ ਸਕੇ ਤੇ ਲੋੜ ਪੈਣ 'ਤੇ ਉਹ ਸੀਸੀਟੀਵੀ ਫੁਟੇਜ ਵੀ ਬਰਾਮਦ ਕਰਾਈ ਜਾ ਸਕੇ।
ਬਿਲਕੁਲ ਜੀ,
ਤੇ ਅਸੀਂ ਪਿੰਡ ਵਾਸੀਆਂ ਨੂੰ ਇਹ ਵੀ ਕਹਿੰਦੇ ਹਾਂ ਵੀ ਬਹੁਤ ਚਾਵਾਂ ਨਾਲ ਜਿਹੜੀ ਉਹ ਪੰਚਾਇਤ ਚੁਣੀ ਸੀ ਪਹਿਲੀ, ਜੇ ਆਪਾਂ ਇਹ ਸੀਸੀਟੀਵੀ ਕੈਮਰੇ ਵਾਲੀ ਗੱਲ ਚਾਹੁੰਦੇ ਆ, ਲੱਗਦੇ ਆ ਆਪਾਂ ਨੂੰ ਵੀ ਉਹ 'ਚ ਉਹ ਫੇਲ ਸਾਬਤ ਹੁੰਦੀ ਨਜ਼ਰ ਆਉਂਦੀ ਹੈ, ਤੇ ਅਸੀਂ ਚਾਹੁੰਦੇ ਆ ਵੀ ਐਂ ਕਰਕੇ ਜਲਦੀ ਤੋਂ ਜਲਦੀ ਜਿਹੜੇ ਕੈਮਰੇ ਨੇ ਉਹ ਠੀਕ ਕਰਵਾਏ ਜਾਣ।
ਕੁਲਦੀਪ ਜੀ, ਮੇਰਾ ਇੱਕ ਸਵਾਲ ਹੋਰ ਵੀ ਹੈਗਾ।
ਹਾਂਜੀ ਹਾਂਜੀ।
ਇਹ ਮੌਜੂਦਾ ਪੰਚਾਇਤ ਪੁਰਾਣੀ ਜਿਹੜੀ ਖੜੀ ਆ ਉਹ ਵੀ ਨਾਲ ਨਾਲ, ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਵਾਅਦੇ ਸੀਗੇ ਕਿਤੇ ਨਾ ਕਿਤੇ, ਜਿਹੜੇ ਲੋਕਾਂ ਨੂੰ ਉਮੀਦਾਂ ਸੀਗੀਆਂ, ਉਹ ਤੇ ਹਜੇ ਕਿਉਂ ਖਰੇ ਨਹੀਂ ਉਤਰ ਰਹੇ, ਜਾਂ ਕੀ ਲੱਗਦਾ ਹੈਗਾ ਤੁਹਾਡੀ ਕਿਸੇ ਮਤਲਬ ਅਧਿਕਾਰੀ ਨਾਲ ਗੱਲ ਹੋਈ ਹੋਵੇ ਉਹ ਸੰਬੰਧਿਤ, ਜਿਵੇਂ ਕਿ ਐਂਬੂਲੈਂਸ ਦੀ ਗੱਲ ਹੈ ਜਾਂ ਹੋਰ ਬਹੁਤੇ ਇਹੋ ਜਿਹੇ ਮੁੱਦੇ ਨੇ ਜਿਹਨਾਂ ਤੇ ਆਪਾਂ ਗੱਲ ਕਰੀਏ ਵੀ ਉਹ ਕਿੱਥੇ ਖੜੇ ਨੇ ਹਜੇ, ਤੁਹਾਨੂੰ ਲੱਗਦਾ ਕਿਤੇ ਵੀ ਇਹਦੇ ਬਾਰੇ ਕੋਈ ਚਰਚਾ ਹੋਈ ਹੋਵੇ
ਹਾਂਜੀ ਹਾਂਜੀ।
ਹਰਿੰਦਰ ਜੀ, ਜੇ ਇਸ ਵਿਸ਼ੇ ਤੇ ਅਸੀਂ ਗੱਲ ਕਰਦੇ ਹਾਂ ਤਾਂ ਉਹ ਸ਼ੋਭਾ ਨਹੀਂ ਦਿੰਦੀ।
ਕਦੇ? ਹਾਂਜੀ।
ਹਰ ਬੰਦਾ ਸੋਚਦਾ ਪਤਾ ਨਹੀਂ ਮੇਰੇ ਖਿਲਾਫ ਗੱਲ ਕਰਦੇ ਨੇ।
ਹਾਂਜੀ।
ਇਹ ਇਸ ਟੌਪਿਕ ਤੇ ਅਸੀਂ ਕਦੇ ਵੀ ਕਿਸੇ ਨਾਲ ਕੋਈ ਗੱਲ ਨਹੀਂ ਸ਼ੇਅਰ ਕੀਤੀ ਵੀ ਕੀ ਹੋ ਰਿਹਾ ਨਾ ਹੋ ਰਿਹਾ।
ਨਹੀਂ, ਕਦੇ ਮੰਤਰੀ ਸਾਹਿਬ ਨਾਲ ਤੁਸੀਂ ਕਦੇ ਪੁੱਛ ਲਿਆ ਹੋਵੇ ਆਪਣੇ ਲੈਵਲ ਤੇ ਵੀ ਕਦੇ?
ਬਿਲਕੁਲ, ਮੰਤਰੀ ਸਾਹਿਬ ਨੂੰ ਅਸੀਂ ਬਾਰ-ਬਾਰ ਧਿਆਨ ਚ ਲਿਆਉਂਦੇ ਰਹਿੰਦੇ ਹਾਂ। ਮੰਤਰੀ ਸਾਹਿਬ ਐਫਰਟ ਕਰ ਰਹੇ ਨੇ, ਪਰ
ਨਹੀਂ, ਕੋਈ ਆਉਣ ਦੀ ਉਮੀਦ ਹੈਗੀ ਹੈ ਵੈਸੇ ਤੁਹਾਡੇ ਮੁਤਾਬਕ ਜੇ ਗੱਲ ਕਰੀਏ?
ਜਿਹੜੀ ਜੇ ਆਪਾਂ ਕੈਮਰੇ ਵਾਲੀ ਵੀ ਗੱਲ ਕਰੀਏ ਤਾਂ ਜਿਹੜੀ ਆਪਾਂ ਕੈਮਰੇ ਵਾਲੀ ਵੀ ਗੱਲ ਕਰੀਏ, ਤੁਸੀਂ ਜਿਵੇਂ ਮੰਤਰੀ ਸਾਹਿਬ ਨੇ 15 ਲੱਖ ਰੁਪਏ ਖਰਚ ਕੇ 53 ਕੈਮਰੇ ਲਵਾਏ ਤੇ ਹੁਣ ਤੁਸੀਂ ਮੰਤਰੀ ਸਾਹਿਬ ਦੇ ਧਿਆਨ ਚ ਲਿਆਂਦੀ ਆ ਵੀ ਸਾਰੀ ਬੰਦ ਪਏ ਨੇ ਉਹ?
ਮੈਨੂੰ ਨਹੀਂ ਅਜੇ ਲੱਗਦਾ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਮੰਤਰੀ ਸਾਹਿਬ ਨੇ ਵੀ ਫੋਨ ਕੀਤਾ ਉਸ ਦਿਨ ਉਹਨਾਂ ਨੂੰ।
ਹਾਂ।
ਹੁਣ ਅਸਲ 'ਚ ਮੇਰਾ ਖਿਆਲ ਹੈ ਜਿੱਥੇ ਜੇ ਗੱਲ ਅੜ ਰਹੀ ਹੈ, ਮਹਿਕਮੇ ਤੋਂ ਦੱਸਿਆ ਮਹਿਕਮੇ ਵਾਲਿਆਂ ਨੇ ਵੀ ਉਹ ਜਿਹੜੀ ਕੰਪਨੀ ਆ ਉਹ ਕਹਿੰਦੀ ਆ ਵੀ ਸਾਡਾ ਜਿਹੜਾ ਮਤਲਬ ਸਮਾਂ ਤੇ ਗਰੰਟੀ ਦਾ ਉਹ ਪੂਰਾ ਹੋ ਗਿਆ, ਇਹਨੂੰ ਸ਼ਿਫਟ ਕਰਨਾ ਜਾਂ ਚਾਲੂ ਕਰਨਾ, ਕੰਪਲੀਟ ਕਰਤਾ ਜਿਹੜਾ ਕੰਪਲੀਟ ਵਾਲਾ ਕੰਪਲੀਟ ਕਰਨਾ ਆਊਗਾ ਬੰਦਾ, ਉਹ ਇਹਦੀ ਫੀਸ ਲਊਗਾ।
ਹੂੰ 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 ਉਹਦੀ ਥੋੜੀ ਮੋਟੀ ਫੀਸ ਹੁੰਦੀ ਹੈ।
ਬਸ ਮੈਂ ਇਹ ਵੀ ਕਿਹਾ, ਮੈਂ ਕਿਹਾ ਯਾਰ ਅਸੀਂ ਆਪਦੇ ਤੌਰ ਤੇ ਦੇ ਦਾਂਗੇ ਫੀਸ, ਉਹਨਾਂ ਨੂੰ ਭੇਜੋ, ਪਰ ਹੁਣ ਉਹ ਆਪਣੇ ਤੇ ਇੰਨਾ ਅਸਰ ਨਹੀਂ ਕਰ ਰਹੇ।
ਹੂੰ ਹੂੰ
ਮਹਿਕਮਾ ਦੇਖੋ ਕਦੋਂ ਉਹਨੂੰ ਚਾਲੂ ਕਰਾਉਂਦਾ, ਜ਼ਿੰਮੇਵਾਰੀ ਬਣਦੀ ਹੈ ਮਹਿਕਮੇ ਦੀ।
ਬਿਲਕੁਲ। ਦਰਸ਼ਕੋ, ਅਸੀਂ ਚਾਹੁੰਦੇ ਹਾਂ ਵੀ ਐਂ ਕਰਕੇ ਸਾਡੇ ਕੈਂਪ ਪਿੰਡ ਦੇ ਵਿੱਚ ਜਿਹੜੇ 53 ਕੈਮਰੇ ਲਾਏ ਨੇ, ਸਰਕਾਰ ਦੇ ਲਾਏ ਨੇ, ਤੇ ਸੰਬੰਧਿਤ ਵਿਭਾਗ ਤੇ ਮੌਜੂਦਾ ਪੰਚਾਇਤ ਆ ਜਿਹੜੀ ਇਸ ਵੱਲ ਤੁਰੰਤ ਧਿਆਨ ਦੇਵੇ, ਤਾਂ ਜੋ ਪਿੰਡ ਦੀ ਜਿਹੜੀ ਸੁਰੱਖਿਆ ਹੈ, ਉਹ ਇੱਕ ਬਹੁਤ ਵੱਡੀ ਸੁਰੱਖਿਆ ਹੁੰਦੀ ਹੈ ਸੀਸੀਟੀਵੀ ਕੈਮਰਿਆਂ ਨਾਲ। ਜਿਹੜੇ ਮਾੜੇ ਅਨਸਰ ਨੇ ਉਹ ਪਿੰਡ ਦੇ ਵਿੱਚ ਵੜਦੇ ਨਹੀਂ ਹੈਗੇ, ਤੇ ਤਾਂ ਕਿ ਲੋਕਾਂ ਦੀ ਜਿਹੜੀ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ।
ਗੁਰਬਿਆਸ ਜੀ, ਉਹ ਜਿਹੜੇ ਕੈਮਰੇ ਚੱਲ ਰਹੇ ਸੀਗੇ ਪਹਿਲਾਂ, ਉਹ ਹੁਣ ਬੰਦ ਪਏ ਨੇ ਲਗਭਗ ਇੱਕ ਮਹੀਨੇ ਤੋਂ, ਕਿਉਂ ਨਹੀਂ ਪੰਚਾਇਤ ਵੱਲੋਂ ਧਿਆਨ ਦਿੱਤਾ ਜਾ ਰਿਹਾ ਉਹਦੇ ਉੱਪਰ?
ਧਿਆਨ ਜੀ ਸਾਨੂੰ ਲਾਡੀ ਨੇ, ਬਾਬੇ ਸਰਪੰਚ ਦੇ ਮੁੰਡੇ ਨੇ ਆਪਣੇ ਪੰਚ ਸੰਸਾਰ ਸਿੰਘ ਨੂੰ ਮੈਸੇਜ ਲਾਇਆ ਸੀ ਹਫ਼ਤਾ 5-7 ਦਿਨ ਪਹਿਲਾਂ ਵੀ ਉਹ ਭਈ ਤੁਸੀਂ ਕੈਮਰੇ ਬੰਦ ਪਏ ਨੇ, ਵੀ ਤੁਸੀਂ ਉਹ ਨਾਲੇ LCD ਵੀ ਪਟਾ ਕੇ ਉਹਨੂੰ ਲੈ ਜਾਓ ਤੇ ਨਾਲੇ ਕੈਮਰੇ ਚਾਲੂ ਕਰਾ ਲਓ।
ਠੀਕ ਹੈ ਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਇਹਨਾਂ ਨੇ ਆਪਰੇਟਰ ਨਾਲ ਗੱਲ ਕਰੀ, ਉਹ ਤੋਂ ਲਾਡੀ ਤੋਂ ਨੰਬਰ ਲੈ ਕੇ ਜਿਹੜਾ ਬੰਦਾ ਆਪਰੇਟ ਕਰ ਰਿਹਾ ਉਹਦਾ ਕੋਈ ਫਰੈਂਡ ਢਿੱਲਾ ਹੋ ਰਿਹਾ ਫਰੈਂਡ ਸਰਕਲ 'ਚ।
ਹੂੰ। ਅੱਛਾ ਜੀ।
ਉਹ ਹੁਣ ਵੀ ਅਸੀਂ ਉਹਦੀ ਹੁਣ ਵੀ ਗੱਲ ਕਰਕੇ ਹਟੇ ਦੁਬਾਰਾ ਉਹਦੇ ਨਾਲ ਵੀ ਆ ਕੇ ਬਈ ਕਰ ਜਿਓ। ਉਹ ਸਾਨੂੰ ਕਹਿੰਦਾ ਵੀ ਮਤਾ ਪਾ ਕੇ ਸਾਨੂੰ ਦੇ ਦਿਓ ਵੀ ਜੋ ਵੀ ਉਹਦਾ ਖਰਚਾ ਆਊਗਾ 20 ਤੋਂ 25 ਹਜ਼ਾਰ ਰੁਪਏ ਦਾ ਖਰਚਾ ਆਉਣਾ ਬਦਲਣ ਵਾਸਤੇ ਸਿਸਟਮ। ਉਹਨੂੰ ਮਤੇ ਵਾਸਤੇ ਅਸੀਂ ਨੇ ਕਹਿਤਾ ਵੀ ਮਤਾ ਪਾ ਕੇ ਦੇ ਦਾਂਗੇ। ਉਹ ਕਹਿੰਦਾ ਹਜੇ ਵੀ ਹਫਤਾ ਲੱਗੂ ਹਜੇ।
ਨਹੀਂ ਵੀਰੇ, ਤੁਹਾਨੂੰ ਲੱਗ ਨਹੀਂ ਰਿਹਾ ਵੀ ਐਂ ਕਰਕੇ ਬਹੁਤ ਜ਼ਿਆਦਾ ਲੋੜ ਹੈ ਵੀ ਐਂ ਕਰਕੇ ਜਿਵੇਂ ਆਪਣੇ ਪਿੰਡ 'ਚ ਬੀਤੀ ਕੱਲ੍ਹ ਪਰਸੋਂ ਇੱਕ ਗੋਲੀਬਾਰੀ ਦੀ ਘਟਨਾ ਹੋਈ ਆ, ਚੋਰੀਆਂ ਵੀ ਹੋ ਰਹੀਆਂ ਨੇ, ਵੀ ਕੈਮਰਿਆਂ ਵੱਲ ਇਹ ਸਭ ਤੋਂ ਪਹਿਲ ਦੇ ਆਧਾਰ ਤੇ ਆਪਾਂ ਨੂੰ ਕਰਾਉਣੇ ਚਾਹੀਦੇ ਨੇ?
ਨਹੀਂ, ਧਿਆਨ ਤਾਂ ਦੇਖੋ ਜੀ, ਗੱਲ ਪਤਾ ਕੀ ਹੈ, ਧਿਆਨ ਕੁਛ ਮੈਂ ਵੀ ਆਪਦੇ ਫਰੈਂਡ ਸਰਕਲ 'ਚ ਉਲਝਿਆ ਹੋਇਆ। ਮੇਰਾ ਵੀ ਫਰੈਂਡ ਹੈ ਸੋਨੀ ਬਲਵਿੰਦਰ ਸਿੰਘ, ਉਹ ਵੀ ਦਿੱਕਤ ਹੈ ਬਿਮਾਰੀ, 15 ਦਿਨ ਹੋ ਗਏ, ਮੈਂ ਵੀ ਬਾਹਰ ਤੀ 15 ਦਿਨਾਂ ਤੋਂ, ਮੈਂ ਵੀ 2 ਦਿਨ ਪਹਿਲਾਂ ਹੀ ਉਰੇ ਆਇਆ, ਪਿੰਡ 'ਚ ਆਇਆ।
ਹਾਂ, ਪਤਾ।
ਹੁਣ ਚਲੋ ਸਾਡੇ ਧਿਆਨ 'ਚ ਆ ਗਿਆ ਮਸਲਾ। ਹੁਣ ਹਫਤਾ ਕਲੀਅਰ ਕੱਟ ਜੀ ਲੱਗੂਗਾ।
ਕਿੰਨੇ ਦਿਨਾਂ 'ਚ ਹੋ ਜਾਊਗਾ ਜੀ ਕਲੀਅਰ? ਹਫ਼ਤੇ ਦੇ ਵਿੱਚ?
ਹਾਂ।
ਉਹ ਵੀਰੇ ਮੈਂ ਦੱਸਦਾ ਆ, ਮੇਰੀ ਹੁਣੀ ਉਹਦੇ ਨਾਲ ਗੱਲ ਹੋਈ ਆ।
ਉਹ ਬੰਦਾ ਕਹਿੰਦਾ, ਜਿਹੜਾ ਮਿਸਤਰੀ ਕਹਿੰਦਾ, ਜਿਹੜਾ ਟਾਵਰ ਤੇ ਮੁੰਡਾ ਚੜ੍ਹਦਾ ਵੀ ਉਹਦਾ ਹੱਥ ਫ੍ਰੈਕਚਰ ਆ ਕੋਈ। ਮੈਂ ਉਹਨੂੰ ਕਿਹਾ, ਮੈਂ ਹਫਤਾ ਨਹੀਂ ਯਾਰ, ਸਾਡਾ ਤਾਂ ਪ੍ਰੋਬਲਮ ਹੈ। ਉਹਨੂੰ ਮੈਂ ਕਹੂੰ, ਕਹਿੰਦਾ ਮੈਂ ਹੱਲ ਇੱਕ ਨਾ ਅੱਧੇ ਦਿਨ ਚ ਤੁਹਾਡਾ ਕਰਦਾ। ਬਾਕੀ ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਤੂੰ ਨਹੀਂ ਕਰ ਸਕਦਾ, ਸਾਨੂੰ ਕਿਸੇ ਮਿਸਤਰੀ ਦਾ ਹੋਰ ਨੰਬਰ ਦੇ ਦੇ। ਉਹ ਕਹਿੰਦਾ ਵੀਰੇ, ਜਿਹੜੇ ਪਾਸਵਰਡ ਸੰਗਰੂਰ ਜ਼ਿਲ੍ਹੇ ਦੇ ਕੈਮਰੇ ਲਾਉਣੇ ਆ, ਉਹ ਸਾਡੇ ਲਵੇ ਆ, ਵੀ ਅਸੀਂ ਤੁਹਾਨੂੰ ਸੈੱਟ ਕਰਕੇ ਦੇਵਾਂਗੇ, ਸਾਡੀ ਜ਼ਿੰਮੇਵਾਰੀ ਆ। ਉਹ ਛੇਤੀ ਦਾ ਨੰਬਰ ਆ ਉਹਦਾ, ਹੁਣੀ ਗੱਲ ਹੋਈ ਆ 2 ਮਿੰਟ
ਨਹੀਂ, ਹੁਣ ਤੁਹਾਨੂੰ ਲੱਗਦਾ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ
ਕਰਾ ਦਾਂਗੇ ਜੀ, ਇੱਕ ਹਫ਼ਤੇ 'ਚ ਕਰਾ ਦਾਂਗੇ।
ਹਫ਼ਤੇ ਤੋਂ ਅਸੀਂ ਕੋਸ਼ਿਸ਼ ਪਹਿਲਾਂ ਵੀ ਕਰ ਰਹੇ ਹਾਂ।
ਐਂਬੂਲੈਂਸ ਦਾ ਵਾਅਦਾ ਕੀਤਾ ਸੀ ਆਪਾਂ, ਉਹ ਕਦੋਂ ਤੱਕ ਪੂਰਾ ਹੋਣ ਦੀ ਉਮੀਦ ਹੈ?
ਐਂਬੂਲੈਂਸ ਦਾ ਵਾਅਦਾ
ਪਤਾ ਕੀ ਜਨਤਾ ਵੱਲੋਂ ਸਾਨੂੰ, ਤੁਸੀਂ ਆਪ ਦੇਖਿਆ ਹੋਊ ਸਾਡੀਆਂ ਵੀਡੀਓ ਦੇ ਵਿੱਚ ਲੋਕ ਅਕਸਰ ਸਾਨੂੰ ਪੁੱਛ ਲੈਂਦੇ ਨੇ।
ਐਂਬੂਲੈਂਸ ਐਂਬੂਲੈਂਸ ਤਕਰੀਬਨ ਰੈਡੀ ਹੈ ਜੀ। ਐਂਬੂਲੈਂਸ ਦੀ ਕੋਈ ਦਿੱਕਤ ਨਹੀਂ। ਲਿਆਉਣ ਕੰਨੀਓ ਵੀ ਕੁਝ ਸੋਨੀ ਕਰਕੇ ਉਲਝਣੇ ਹੋਣ ਕਰਕੇ। ਕੁਛ ਇੱਕ ਦਿੱਕਤ ਹੋਰ ਹੈ ਵੀ ਜਿਹੜੀ ਇਹ ਮਹਿਕਮੇ ਵੱਲੋਂ ਨਹੀਂ ਹੈਗੀ ਐਂਬੂਲੈਂਸ, ਵੀ ਹੈਲਥ ਮਹਿਕਮੇ ਵੱਲੋਂ, ਇਹ ਸਾਡੇ ਆਪਦੇ ਵੱਲੋਂ ਹੋਣ ਕਾਰਨ ਉਹ 'ਤੇ ਜਿਹੜਾ ਡਰਾਈਵਰ ਰੱਖਣਾ ਹੈ ਐਂਬੂਲੈਂਸ ਤੇ, ਉਹ ਪੰਚਾਇਤ ਵੱਲੋਂ ਰੱਖਿਆ ਜਾਊਗਾ। ਉਹਦੀ ਤਨਖਾਹ ਵੀ ਪੰਚਾਇਤ ਨੇ ਦੇਣੀ ਆ। ਤੇ ਹੁਣ ਸਾਡੇ ਲਵੇ ਜਿਹੜਾ ਪੰਚਾਇਤੀ ਫੰਡ ਆ, ਉਹਦੀ ਵੀ ਘਾਟ ਆ, ਕਿਉਂ ਪਹਿਲਾਂ ਸਾਲ ਪਿੱਛੇ ਠੇਕਾ ਹੋਇਆ, ਹੁਣ ਸਾਡੇ ਲਵੇ ਅੱਗੇ ਵਾਲਾ ਠੇਕਾ ਆਉਣਾ, ਉਹ 'ਚ ਪੰਚਾਇਤੀ ਫੰਡ ਮਿਲੂਗਾ, ਉਹ ਤੇ ਚਲਾਵਾਂਗੇ। ਫਿਰ ਉਹਨੂੰ ਤੇਲ ਦੀ ਵੀ ਜ਼ਰੂਰਤ ਹੈ, ਉਹਨੂੰ ਰਿਪੇਅਰ ਦੀ ਵੀ ਜ਼ਰੂਰਤ ਹੈ, ਉਹ ਚੀਜ਼ਾਂ ਦੇ।
ਵੈਸੇ ਜੇ ਗੱਲ ਕਰੀਏ, ਵੈਸੇ ਤੁਹਾਡੀ ਗੱਲ ਵਿਚਾਲੇ ਆ ਵੀ ਜੇ ਗੱਲ ਕਰੀਏ ਜਿਵੇਂ ਕਿ ਤੁਹਾਡੀ ਮੌਜੂਦਾ ਸਰਕਾਰ ਆ, ਤੁਹਾਨੂੰ ਵੈਸੇ ਫੰਡਾਂ ਦੀ ਘਾਟ ਹੋਣੀ ਚਾਹੀਦੀ। ਤੁਹਾਡੇ ਵਿੱਤ ਮੰਤਰੀ ਸਾਹਿਬ, ਤੁਹਾਡੀ ਸਰਕਾਰ ਦੇ, ਤੁਹਾਡੇ ਮੁੱਖ ਮੰਤਰੀ ਸਾਹਿਬ, ਕੀ ਲੱਗਦਾ ਹੈਗਾ ਵੀ ਘਾਟ ਕਿਉਂ ਆ ਹਜੇ, ਕਿੱਥੇ ਖੜੀ ਹੈ?
ਨਹੀਂ, ਨਹੀਂ, ਇਹ 'ਚ ਕੋਈ ਘਾਟ ਨਹੀਂ ਜੀ। ਦੇਖੋ, ਜਿਹੜੀਆਂ ਰੂਟੀਨ ਵਾਈਜ਼ ਤੀਜੇ ਨੌਵੇਂ ਮਹੀਨੇ ਗ੍ਰਾਂਟਾਂ ਪੈਂਦੀਆਂ ਨੇ ਹਰ ਪਿੰਡ ਨੂੰ, ਉਹ ਪੈਣੀਆਂ ਪੈਣੀਆਂ ਨੇ ਤੇ ਉਹ 'ਚ ਹਜੇ ਸਮਾਂ ਵੀ ਆਉਣ ਦੋ। ਚਲੋ, ਇਹ ਤਾਂ ਪਿਛਲੀ ਪੰਚਾਇਤ ਦਾ ਆਪਣੇ ਲਵੇ ਕੁਝ ਫੰਡ ਬਚਦਾ ਪਿਆ ਹੈ, ਜਿਹਦੇ ਕਰਕੇ ਆਪਣੇ ਕੰਮ ਚਲਾਉਣੇ ਨੇ। ਇੱਕ ਦੋ ਗਲੀਆਂ ਵੀ ਬਣਾਉਣੀਆਂ ਨੇ, ਪੁਲੀਆਂ ਵੀ ਬਣਾਉਣੀਆਂ ਨੇ, ਨਾਲੀਆਂ ਵੀ ਬਣਾਉਣੀਆਂ ਨੇ। ਤੇ ਜੇ ਨਾ ਹੁੰਦਾ ਫਿਰ ਮਾਰਚ ਤੋਂ ਅੱਗੇ ਹੀ ਚੱਲਣਾ ਸੀ ਕੰਮ, ਤੇ ਹੁਣ ਤਾਂ ਅਸੀਂ ਹੁਣੀ ਸਟਾਰਟ ਕਰ ਲਾਂਗੇ।
ਜਿਹੜੀਆਂ ਵਾਰਡ ਨੰਬਰ 5 ਦੇ ਵਿੱਚ ਉਹ ਬਣਾਈਆਂ ਨੇ ਪੁਲੀਆਂ, ਸ਼ਿਵ ਮੰਦਿਰ ਕਮੇਟੀ ਵੱਲੋਂ ਤੇ ਸਾਡੇ ਪੱਤੀ ਵੱਲੋਂ ਤੁਹਾਨੂੰ ਥੋਡਾ ਧੰਨਵਾਦ ਹੈ, ਸੰਸਾਰ ਸਿੰਘ ਦਾ ਵੀ, ਤੁਹਾਡਾ ਵੀ, ਉਹ ਵਧੀਆ ਕੰਮ ਹੋਇਆ।
ਜੀ।
ਪਰ ਜਿਹੜੇ ਪਿੰਡ ਦੇ ਹੋਰ ਮਸਲੇ ਨੇ, ਉਹ ਸਾਡਾ ਪੁੱਛਣ ਦਾ ਕੁਐਸਚਨ ਤੁਹਾਨੂੰ ਇਹੀ ਹੈ ਵੀ ਐਂ ਕਰਕੇ ਥੋੜ੍ਹਾ ਜਿਹਾ ਤੁਸੀਂ ਵੀ ਅਲਰਟ ਰਹੋ। ਜਿਹੜੇ ਪਿੰਡ ਦੀਆਂ ਕੋਈ ਮੇਨ ਗੱਲਾਂ ਨੇ, ਜਿਵੇਂ ਹੁਣ ਸੀਸੀਟੀਵੀ ਕੈਮਰੇ ਵਾਲੀ ਇਹ ਗੱਲ ਹੈ, ਇਹ ਹਰ ਇੱਕ ਮੋੜ ਤੇ ਲੱਗੇ ਹੋਏ ਨੇ, ਬਹੁਤ ਵੱਡੀ ਸਹੂਲਤ ਹੈ ਪਿੰਡ ਨੂੰ, ਹੈ ਨਾ?
ਜੀ ਜੀ।
ਕੋਈ ਵੀ ਘਟਨਾ ਘਟਦੀ ਹੈ ਤਾਂ ਉਹ ਤੋਂ ਲਗਭਗ ਪਤਾ ਲੱਗ ਜਾਂਦਾ ਹੈ।
ਅਸੀਂ ਵੀ
ਵੀ ਤੁਸੀਂ ਪੂਰੇ ਅਲਰਟ ਰਹੋ। ਸਾਡਾ ਜਾਣੀ ਕਿ ਯਾਦ ਕਰਵਾਉਣ ਦਾ, ਜੇ ਕੋਈ ਚੰਗੇ ਮਸਲੇ ਨੇ ਉਹਨਾਂ ਤੇ ਤੁਹਾਨੂੰ ਸ਼ਾਬਾਸ਼ੀ ਵੀ ਦੇਵਾਂਗੇ। ਜੇ ਕੋਈ ਲੱਗਦਾ ਵੀ ਪੰਚਾਇਤ ਦੀ ਘਾਟ ਹੈ, ਉੱਥੇ ਤੁਹਾਡੇ ਨਾਲ ਕਿੰਤੂ ਪਰੰਤੂ ਵੀ ਕਰਿਆ
ਹੁਣ ਦੇਖੋ ਜੀ, ਕੁਲਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਚੀਜ਼ ਤੇ। ਅਸੀਂ ਇਹ ਵੀ ਕਹਿੰਦੇ ਆ, ਅਸੀਂ ਕਦੇ ਕਿਸੇ ਉਹ ਬੰਦੇ ਨਾਲ ਗੁੱਸੇ ਨਹੀਂ ਹੋਵਾਂਗੇ, ਅਸੀਂ ਉਹਦਾ ਧੰਨਵਾਦ ਕਰਾਂਗੇ ਜਿਹੜਾ ਹਮੇਸ਼ਾ ਸਾਡੀ ਕਮੀ ਗਿਣਾਊਗਾ।
ਹਾਂ, ਸਾਨੂੰ ਪਤਾ
ਅਸੀਂ ਉਹਦਾ ਧੰਨਵਾਦ ਕਰਾਂਗੇ। ਨਹੀਂ, ਉਹ ਚ ਪਤਾ ਕੀ ਹੈ?
ਤੁਹਾਡੀਆਂ ਕਮੀਆਂ ਵੀ ਅੱਗੇ ਆਉਣ ਤੇ ਜਿਹੜੇ ਚੰਗੇ ਕੰਮ ਕਰਦੇ ਹੋ, ਜਿਵੇਂ ਉਹ ਸ਼ਿਵ ਮੰਦਿਰ ਵਾਲੀ ਗਲੀ ਸੀਗੀ, ਉਹ ਨਾਲੀਆਂ ਸੀ,
ਥੋੜੀ ਉਹ ਵੀ ਅਸੀਂ ਅੱਗੇ ਲੈ ਕੇ ਆਵਾਂਗੇ। ਇਹ ਨਹੀਂ ਹੈਗਾ ਜਿਹੜਾ ਕੁਛ ਮਤਲਬ
ਉਹ ਅਸੀਂ ਉਹ ਗੱਲ ਸੀ ਜਿਹੜੀ, ਉਹ ਅਸੀਂ ਪਿਛਲੀ ਪੰਚਾਇਤ ਨੂੰ ਵੀ ਕਹੀ ਵੀ 165 ਸਾਲ ਪੁਰਾਣਾ ਮੰਦਿਰ ਹੈ, ਉਹਨਾਂ ਤੋਂ ਨਹੀਂ ਬਣਾਈ ਗਈ। ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦੀ ਕਮਜ਼ੋਰੀ ਰਹੀ ਹੈ। ਤੁਸੀਂ ਨੇ ਹਜੇ ਚਾਰਜ ਸੰਭਾਲਣ ਦੇ ਤੁਰੰਤ ਹੀ ਉਹ ਬਣਾਤੀਆਂ, ਤਾਂ ਉਹ ਲਾ ਲਓ ਵੀ ਸਕੂਲ ਨੂੰ ਵੀ, ਹਸਪੀਟਲ ਨੂੰ ਵੀ ਜਾਂਦੀ ਹੈ ਨਾ, ਤੇ ਮੰਦਿਰਾਂ ਨੂੰ ਵੀ ਜੋੜਦੀ ਹੈ ਉਹ ਇੱਕ ਦੋ ਨੂੰ।
ਜੀ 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 ਜੀ।
ਤੇ ਉਹ ਤੋਂ ਥੋੜਾ ਧੰਨਵਾਦ ਵੀ ਕਰਾਂਗੇ।
ਅਸੀਂ ਦੇਖੋ ਜੀ ਲੱਗੇ ਹੋਏ ਹਾਂ। ਦੇਖੋ, ਵਾਟਰ ਵਰਕਸ ਦਾ ਪ੍ਰੋਜੈਕਟ ਹੈ ਆਪਣਾ, ਤਕਰੀਬਨ ਇਹ ਹੋ ਸਕਦਾ ਹੈ ਜੇ ਵੀ 5 ਕਰੋੜ ਤੱਕ ਅਮਾਉਂਟ ਪਹੁੰਚਦੀ ਹੈ, ਕਿੰਨੀ 45 ਕਿਲੋਮੀਟਰ ਪਾਈਪਲਾਈਨ ਨੇ ਪੈਣਾ ਜੀ ਆਪਣੇ ਪਿੰਡ 'ਚ। ਦੋ ਵਾਟਰ ਬਾਕਸ ਲੱਗਣੇ ਨੇ, 45 ਕਿਲੋਮੀਟਰ ਪਾਈਪਲਾਈਨ ਨੇ ਪੈਣਾ ਹੈ। ਤਕਰੀਬਨ ਇਹ ਬਜਟ ਹੋ ਸਕਦਾ ਪਿੰਡ ਵੱਲੋਂ 50 ਲੱਖ ਰੁਪਇਆ ਵੀ ਇਕੱਠਾ ਕਰਕੇ ਦੇਣਾ ਪਵੇ ਜੇ 5 ਕਰੋੜ ਤੇ ਪਹੁੰਚਦਾ 10% ਦੇ ਹਿਸਾਬ ਨਾਲ। ਅਸੀਂ ਇਹਨੂੰ ਵੀ ਹਿੰਮਤ ਕਰਕੇ ਪੂਰੀ ਇਹ ਤੇ ਵੀ ਲੱਗੇ ਹੋਏ ਹਾਂ। ਇੱਕ ਆਪਣੇ ਸਕੂਲ ਦਾ ਹਾਕੀ ਦਾ ਟਰਫ ਗਰਾਊਂਡ ਹੈ, ਉਹ ਛੇਤੀ ਤੋਂ ਛੇਤੀ ਸ਼ੁਰੂ ਕਰਾਵਾਂਗੇ।
ਸਰਪੰਚ ਸਾਹਿਬ, ਇੱਕ ਛੋਟੀ ਜਿਹੀ ਹੋਰ ਹੈ, ਮਤਲਬ ਮੈਨੂੰ ਕਾਫੀ ਲੋਕ ਕਮੈਂਟਾਂ ਦੇ ਵਿੱਚ ਪੁੱਛਦੇ ਨੇ ਕਿ ਕੋਚਿੰਗ ਸੈਂਟਰ ਵਾਸਤੇ ਬਹੁਤ ਬੱਚੇ ਪੁੱਛ ਰਹੇ ਨੇ, ਕੋਈ ਇਹਦਾ ਕੋਈ ਹੋ ਸਕਦਾ ਕਿਸ ਤਰ੍ਹਾਂ ਦਾ ਕੋਈ ਸਰਕਾਰ ਦੀ ਗ੍ਰਾਂਟ ਅਨੁਸਾਰ ਜਾਂ ਕੋਈ ਹੋਰ ਪਿੰਡ ਦੇ ਵਿੱਚ ਵੀ ਕੋਚਿੰਗ ਮਤਲਬ ਹਰ ਇੱਕ ਤਰ੍ਹਾਂ ਦੀ ਕੋਚਿੰਗ ਹੈ ਜਿਹੜੀ ਪਿੰਡ ਦੇ ਵਿੱਚ ਕੋਚਿੰਗ ਸੈਂਟਰ ਬੱਚਿਆਂ ਦੀ ਪੜ੍ਹਾਈ ਵਾਸਤੇ।
ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਕੋਚਿੰਗ ਜੀ? ਪੜ੍ਹਾਈ ਵਾਲੀ ਕੋਚਿੰਗ ਵਾਲਾ ਵੀ ਤਾਂ ਹੱਲ ਦੇਖੋ ਕਰ ਲਾਂਗੇ ਜੀ ਆਪਾਂ। ਅਸਲ ਪਤਾ ਕੀ ਹੁੰਦਾ ਹੈ, ਬੱਚਿਆਂ ਦਾ ਭਵਿੱਖ ਵੀ ਬੱਚਿਆਂ ਦਾ ਮਾਹੌਲ ਨੂੰ ਦੇਖ ਕੇ ਉਹਨਾਂ ਨੂੰ ਥਾਂ ਜਗ੍ਹਾ ਸੀਮਤ ਲੇਡੀ
ਕਮੈਂਟ ਪੜ੍ਹਿਓ ਤੇ ਤਕਰੀਬਨ ਲੋਕਾਂ ਦੇ 99% ਲੋਕਾਂ ਦੇ ਕਮੈਂਟ ਇਹ ਹੈ ਵੀ ਸਾਨੂੰ ਕੋਚਿੰਗ ਸੈਂਟਰ ਚਾਹੀਦਾ।
ਇੱਕ ਚੀਜ਼ ਤੇ ਅਸੀਂ ਲੱਗੇ ਹੋਏ ਆ, ਇੱਕ ਸਰਕਾਰ ਵੱਲੋਂ ਆਪਣੇ ਗੂੜੀ ਆਪਣੇ ਪਿੰਡ ਦੀ ਏ, ਉਹ ਸਿਲਾਈ ਕਢਾਈ ਪਲੰਬਰ ਦਾ ਸਾਰੇ ਵੀ ਕੰਮ ਸਰਕਾਰੀ ਜੌਬ ਤੌਰ ਤੇ ਉਹਦੇ ਵਾਸਤੇ ਅਸੀਂ ਲੱਗੇ ਹੋਏ ਆ। ਉਹਨੂੰ ਜਗ੍ਹਾ ਦੇ ਕੇ ਅਸੀਂ 30 ਬੰਦਿਆਂ ਦਾ ਇੱਕ ਵਾਰੀ ਕੈਂਪ ਲੱਗਣਾ ਹੈ, ਤਕਰੀਬਨ 6 ਮਹੀਨੇ ਲਵਾਉਣਾ ਉਹ ਲਗਾਤਾਰ ਆਪਣੇ ਪਿੰਡ 'ਚ 6 ਪੱਤੀਆਂ 'ਚ, ਇੱਕ ਪੱਤੀ 'ਚ ਇੱਕ ਮਹੀਨਾ, 30 ਦਿਨਾਂ ਦਾ ਇੱਕ ਪੱਤੀ 'ਚ ਲਵਾ ਕੇ ਉਹ ਤੇ ਵੀ ਮੈਂ ਲੱਗਿਆ ਹੋਇਆ, ਉਹ ਵੀ ਛੇਤੀ ਤੋਂ ਛੇਤੀ ਸ਼ੁਰੂ ਕਰਾਂਗੇ।
ਹੋਰ ਜੀ ਕੋਈ ਕੀ ਕੀ ਕੰਮ ਚੱਲ ਰਹੇ ਨੇ ਪੰਚਾਇਤ ਵੱਲੋਂ?
ਪੰਚਾਇਤ ਵੱਲੋਂ ਦੇਖੋ ਜੀ, ਹੁਣ ਮੱਤੇ ਕੱਲ ਮੈਂ ਪਰਸੋਂ ਆਇਆ ਪਿੰਡ, ਹੁਣ ਕੱਲ ਅਸੀਂ ਨੇ ਮੱਤੇ ਪਾਏ ਨੇ, ਜਿਵੇਂ ਮੰਨ ਲਓ ਨਰੇਗਾ ਦਾ ਕੰਮ ਚਲਾਉਣਾ, ਇੱਕ ਤਾਂ ਆਪਣੇ ਆਂਗਣਵਾੜੀ ਸੈਂਟਰ ਬਣਾਉਣਾ ਉਰੇ, ਉਹ ਇੱਕ ਦੋ ਦਿਨਾਂ 'ਚ ਸ਼ੁਰੂ ਹੋ ਜਾਊਗਾ ਆਪਣੇ ਜਗਰਾ ਡਾਕਟਰ ਦੀ ਦੁਕਾਨ ਲਵੇ। ਤੇ ਇੱਕ ਹੁਣ ਅਸੀਂ ਗਲੀਆਂ ਦੇ ਮੱਤੇ ਕੱਲ ਨੂੰ ਗਲੀਆਂ ਦੀ ਮਿਣਤੀ ਕਰਕੇ ਜਿੰਨਾ ਵੀ ਆਪਣੇ ਲਵੇ ਫੰਡ ਪਿਆ ਉਹ ਛੇਤੀ ਤੋਂ ਛੇਤੀ ਸਮੇਟ ਦਾਂਗੇ, ਉਹਨਾਂ ਨੂੰ ਲਾ ਲਾਂਗੇ। ਆਪਾਂ ਨੇ ਕਰਨਾ ਕੁਝ ਨਹੀਂ ਜੀ, ਸਾਰਾ ਲਾਉਣਾ ਕੰਮ ਕਰਨੇ ਨੇ ਪਿੰਡ ਦੇ ਚੰਗੇ।
ਠੀਕ ਹੈ ਜੀ, ਧੰਨਵਾਦ।
Thank you.
ਤੇ ਕੈਮਰੇ ਲੱਗੇ ਸੀ ਜਿਹੜੇ, ਉਹ ਉਹਨੂੰ ਕਰ ਦਿਓ ਯਾਰ ਰਿਪੇਅਰ।
ਸਰ ਮੈਂ ਕਰਾ ਦਿੰਦਾ ਜੀ, ਮੈਨੂੰ ਤਾਂ 2-3 ਦਿਨ ਪਹਿਲਾਂ ਹੀ ਫੋਨ ਆਇਆ ਇਹਨਾਂ ਦਾ।
ਓਕੇ ਓਕੇ
ਠੀਕ ਹੈ, ਉਹ ਨਾ ਮੇਰੇ ਕੀ ਹੈ ਮੁੰਡੇ ਦੇ ਤੇ ਸੱਟ ਲੱਗੀ ਹੋਈ ਹੈ ਜੀ, ਜਿਹਨੇ ਕੰਮ ਕਰਨਾ ਜੀ।
ਓਕੇ, ਹੁਣ ਵੀਰੇ ਵੀਰੇ ਹੁਣ ਕਿੰਨੇ ਟਾਈਮ 'ਚ ਹੋ ਜਾਣਗੇ?
ਕਰਕੇ ਮੈਂ ਮੈਂ ਇਹਨਾਂ ਨੂੰ ਇਹੀ ਕਿਹਾ, ਮੈਂ ਮੈਨੂੰ ਇੱਕ ਹਫ਼ਤੇ ਦਾ ਟਾਈਮ ਤਾਂ ਦੇ ਦਿਓ ਘੱਟੋ ਘੱਟ, ਪਤਾ ਕੀ ਹੈ, ਤਾਜ਼ੀ ਸੱਟ ਲੱਗੀ ਹੋਈ ਹੈ, ਮੈਂ ਉਹਨੂੰ ਕਹਿ ਨਹੀਂ ਸਕਦਾ।
ਨਹੀਂ ਹੋਰ ਨਹੀਂ, ਇੱਕ ਬੰਦੇ ਨਹੀਂ ਕਰਨਾ ਵੀ ਆਪਣੇ ਡਿਸਟ੍ਰਿਕਟ ਸੰਗਰੂਰ ਦਾ ਕਿਸੇ ਕੋਈ ਇੱਕ ਅੱਧਾ ਮੁੰਡਾ ਤੁਹਾਡੇ ਕੰਟੈਕਟ 'ਚ ਹੋਰ ਵੀ ਹੋਊਗਾ।
ਕੰਮ ਕਰਨਾ। ਹੈਗੇ ਨੇ ਸਰ, ਪਰ ਜਿਹੜਾ ਟਾਵਰ ਤੇ ਚੜਨ ਵਾਲਾ ਕੰਮ ਆ ਉਹ ਇੱਕੋ ਹੀ ਕਰਦਾ ਬੰਦਾ।
ਓਕੇ, ਯਾਨੀ ਕਿ ਹੁਣ ਅਸੀਂ ਮੰਨੀਏ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਕਰਾ ਦੋਗੇ?
ਆਪਾਂ ਤੁਸੀਂ 10 ਕੁ ਦਿਨ ਮੰਨ ਕੇ ਚੱਲੋ, ਮੈਂ ਹਫ਼ਤੇ ਦੇ ਵਿੱਚ ਕਰਾ ਦੂੰਗਾ। 10 ਦਿਨ ਮੈਂ ਤੁਹਾਡੇ ਤੋਂ ਵੱਧ ਲੈਣਾ ਮੈਂ ਟਾਈਮ।
ਓਕੇ ਵੀਰੇ।
ਹਾਂਜੀ।
ਓਕੇ ਬਾਈ।